ਬਈ ਬੰਦਾ ਗਰੀਬ ਹੋਵੇ ਚਾਹੇ ਅਮੀਰ ਹੋਵੇ, ਪਰਮਾਤਮਾ ਤਾਂ ਹਰ ਇੱਕ ਨੂੰ ਪਿਆਰ ਕਰਦਾ ਹੈ। ਜਿਵੇਂ ਤੁਸੀਂ ਆਹ ਗਰੀਬ ਬੰਦੇ ਨੂੰ ਵੇਖ ਸਕਦੇ ਹੋ ਜੋ ਕਿ ਸੜਕ ਦੇ ਕਿਨਾਰੇ ਪਿਆ, ਪਰ ਦੇਖੋ ਇਸ ਬੰਦੇ ਦੇ ਕੋਲੋਂ ਨਾ ਮੌਤ ਵਾਰ-ਵਾਰ ਆ ਕੇ ਮੁੜਦੀ ਰਹੀ, ਪਰ ਇਹ ਬੰਦੇ ਨੂੰ ਟੱਚ ਨਹੀਂ ਕਰ ਸਕੀ। ਪਤਾ ਕਿਉਂ? ਕਿਉਂਕਿ ਪਰਮਾਤਮਾ ਇਸ ਬੰਦੇ ਦੀ ਰੱਖਿਆ ਕਰ ਰਿਹਾ ਸੀ ਤੇ ਇਸ ਬੰਦੇ ਨੂੰ ਪਤਾ ਤੱਕ ਨਹੀਂ ਲੱਗਿਆ ਵੀ ਸ਼ੇਰ ਮੇਰੇ ਕੋਲੋਂ ਆ ਕੇ ਮੁੜ ਗਿਆ। ਬਈ ਜਿਹਨੂੰ ਪਰਮਾਤਮਾ ਨੇ ਬਚਾਉਣਾ ਨਾ, ਉਹਨੂੰ ਬਚਾ ਹੀ ਲੈਣਾ, ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਹੋਵੇ। ਆਹ ਵੀਡੀਓ ਵੇਖਣ ਤੋਂ ਬਾਅਦ ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਪਰਮਾਤਮਾ ਗਰੀਬਾਂ ਬਾਰੇ ਨਹੀਂ ਸੋਚਦਾ। ਪਰਮਾਤਮਾ ਨੂੰ ਤਾਂ ਸਾਰੇ ਹੀ ਇੱਕੋ ਜਿਹੇ ਨੇ, ਉਹ ਹਰ ਇੱਕ ਦੀ ਰੱਖਿਆ ਕਰਦਾ ਹੈ। ਤੇ ਆਹ ਦੇਖ ਲਓ ਤੁਸੀਂ ਬੰਦੇ ਨੂੰ ਯਾਰ, ਕਿਹੜੇ ਹਾਲਾਤ ਦੇ ਵਿੱਚੋਂ ਪਰਮਾਤਮਾ ਨੇ ਬਚਾਇਆ ਹੈ। ਇਹ ਬੰਦੇ ਨੂੰ ਆਪਣੀ ਜ਼ਿੰਦਗੀ ਤੋਂ 100 ਸ਼ਿਕਵੇ ਹੋਣਗੇ, ਸ਼ਾਇਦ ਪਰਮਾਤਮਾ ਨੂੰ ਗਾਲਾਂ ਵੀ ਕੱਢਦਾ ਹੋਵੇ ਆਪਣੇ ਹਾਲਾਤਾਂ ਨੂੰ ਲੈ ਕੇ, ਪਰ ਇਹ ਬੰਦੇ ਨੂੰ ਪਤਾ ਤੱਕ ਨਹੀਂ ਵੀ ਪਰਮਾਤਮਾ ਦੀ ਕਿੱਡੀ ਮਿਹਰ ਹੈ ਇਹਦੇ ਉੱਤੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ। ਤੇ ਇਸ ਵੀਰ ਦੇ ਲਈ ਸਾਰੇ ਜਾਣੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖ ਕੇ ਜਾਇਓ ਤੇ ਵੀਡੀਓ ਸ਼ੇਅਰ ਕਰ ਦਿਓ।